ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਕਰਾਈਏ ਦਰਸ਼ਨ ਗੁਰਦੁਆਰਾ ਸਾਹਿਬ, ਗੁਰਦੁਆਰਾ ਛੰਨ ਬਾਬਾ ਕੁਮਾ ਮਸ਼ਕੀ ਜੀ, ਜੋ ਕਿ ਜਿਨ੍ਹਾਂ ਦੇ ਕੋਲੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਗੁਰੂ ਮਹਾਰਾਜ ਦੇ ਉਹਨਾਂ ਨੇ ਰਾਤ ਗੁਜ਼ਾਰੀ ਸੀਗੀ, ਜਦੋਂ ਉਹਨਾਂ ਦਾ ਪਰਿਵਾਰ ਵਿਛੋੜੇ ਵਿਖੇ ਆਪਸ ਦੇ ਵਿੱਚ ਪਰਿਵਾਰ ਦੇ ਨਾਲ ਵਿਛੋੜਾ ਪੈ ਗਿਆ ਸੀ। ਤੇ ਇੱਥੋਂ ਹੀ ਇਹ ਸਫ਼ਰ ਜੋ ਸ਼ਹਾਦਤ ਦਾ ਸ਼ੁਰੂ ਹੋ ਜਾਂਦਾ ਤੇ ਉਸ ਤੋਂ ਪਹਿਲਾਂ ਪਰਿਵਾਰ ਵਿਛੋੜੇ ਦੀ ਗੱਲ ਆਉਂਦੀ ਹੈ, ਲੇਕਿਨ ਪਰਿਵਾਰ ਵਿਛੋੜਾ ਸਾਹਿਬ ਦੀ ਮੈਂ ਗੁਰਦੁਆਰਾ ਦੀ ਜੋ ਵੀਡੀਓ ਪਹਿਲਾਂ ਬਣਾ ਚੁੱਕਿਆ। ਉਸ ਤੋਂ ਬਾਅਦ ਆਪਾਂ ਫਿਰ ਹੁਣ ਆਏ ਹਾਂ। ਇਹ ਤੁਸੀਂ ਰੋਡ ਚੈੱਕ ਕਰ ਲਓ, ਇਹ ਸਾਹਮਣੇ ਘਨੌਲੀ ਹੈ ਜੀ ਤੇ ਆ ਪਿੱਛੇ ਆਪਣਾ ਘਨੌਲੀ ਬੈਰੀਅਰ ਪੈਂਦਾ ਬਿਲਕੁਲ ਨਾਲ। ਇਹ ਦੋਨਾਂ ਦੇ ਵਿਚਕਾਰ ਇਹ ਰੋਡ ਕੱਟਦਾ ਹੈ ਅੰਦਰ ਨੂੰ ਪਿੰਡਾਂ ਨੂੰ ਜਾਂਦਾ ਜਿਹੜਾ। ਤੇ ਆਪਾਂ ਜਾਣਾ ਹੈ ਅੱਜ ਪਿੰਡ ਚੱਕ ਢੇਰਾ ਰੋਪੜ। ਇਹ ਲਿਖਿਆ ਸਾਹਮਣੇ ਜੀ ਬਾਬਾ ਕੁਮਾ ਮਸ਼ਕੀ ਜੀ, ਪਿੰਡ ਚੱਕ ਢੇਰਾ ਗੁਰਦੁਆਰਾ ਸਾਹਿਬ। ਇੱਥੋਂ ਹੈਗਾ ਸੱਤ ਕਿਲੋਮੀਟਰ ਦੀ ਦੂਰੀ ਤੇ। ਤੇ ਕਰਾਵਾਂਗੇ ਫਿਰ ਤੁਹਾਨੂੰ ਅੱਜ ਇਹ ਛੰਨ ਬਾਬਾ ਕੁਮਾ ਮਸ਼ਕੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਬਾਕੀ ਗੱਲਬਾਤ ਕਰਦੇ ਹਾਂ ਅੱਗੇ ਚੱਲ ਕੇ, ਆਓ ਚਲੀਏ। ਹਾਂਜੀ, ਇੱਕ ਛੋਟੀ ਜਿਹੀ ਇਨਫੋਰਮੇਸ਼ਨ। ਤੇ ਜਿੱਦਾਂ ਆਪਾਂ ਉਸ ਰੋਡ ਤੋਂ ਆਏ ਹਾਂ ਫਾਟਕ ਕ੍ਰੋਸ ਕਰਕੇ, ਅੱਗੇ ਤਾਂ ਤੁਹਾਨੂੰ ਬੋਰਡ ਦਿਖ ਜਾਏਗਾ, ਲੇਕਿਨ ਇੱਥੇ ਕੋਈ ਬੋਰਡ ਨਹੀਂ ਸੀਗਾ। ਆਹ ਇੱਕ ਰਾਊਂਡ ਅਬਾਊਟ ਹੈ, ਉਸ ਤੋਂ ਆਪਾਂ ਨੇ ਖੱਬੇ ਹੱਥ ਜਾਣਾ, ਜਿਵੇਂ ਕਿ ਮੈਂ ਜਿਸ ਰੋਡ ਤੇ ਅੱਗੇ ਖੜਾ ਹੈ। ਇੱਥੇ ਕੋਈ ਬੋਰਡ ਨਹੀਂ ਸੀਗਾ, ਇਸ ਲਈ ਮੈਂ ਕਿਹਾ ਇਹਦੇ ਬਾਰੇ ਜ਼ਰੂਰ ਦੱਸ ਦਿਆਂ। ਪਿੱਛੇ ਇੱਕ ਦੋ ਕੱਟ ਆਉਂਦੇ ਆ, ਲੇਕਿਨ ਉਹਦੇ ਤੇ ਬੋਰਡ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦਾ। ਆਓ ਚਲੀਏ।
ਹਾਂਜੀ, ਪਹੁੰਚ ਗਏ ਹਾਂ ਆਪਾਂ ਗੁਰਦੁਆਰਾ ਸਾਹਿਬ। ਸਾਹਮਣੇ ਦੇ ਰਿਹਾ ਦਿਖਾਈ, ਕਰੋ ਤੁਸੀਂ ਚੈੱਕ ਤੇ ਆ ਜਾਓ ਫਿਰ ਚੱਲੀਏ ਕਰੀਏ ਦਰਸ਼ਨ।
ਹਾਂਜੀ, ਪਹੁੰਚ ਚੁੱਕੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ, ਜੋ ਕਿ ਗੁਰਦੁਆਰਾ ਸਾਹਿਬ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਯਾਦਗਾਰ ਛੰਨ ਬਾਬਾ ਕੁਮਾ ਮਸ਼ਕੀ ਜੀ। ਇਹ ਸਾਹਮਣੇ ਲਿਖਿਆ ਹੋਇਆ ਇਤਿਹਾਸ, ਤੁਸੀਂ ਇੱਕ ਨਜ਼ਰ ਮਾਰੋ ਇਤਿਹਾਸ ਤੇ। ਤੇ ਇਸ ਸਥਾਨ ਤੇ ਜੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਜੋ ਕਿ ਸਰਸਾ ਨਦੀ ਦੇ ਕਿਨਾਰੇ ਤੋਂ ਵਿਛੜ ਕੇ ਪਰਿਵਾਰ ਕੋਲੋਂ ਸੱਤ ਪੋਹ ਇੱਕੀ ਦਸੰਬਰ ਇੱਕ ਰਾਤ ਉਹ ਇੱਥੇ ਬੇੜੀ ਦੇ ਮਲਾਹ, ਜੋ ਕਿ ਬਾਬਾ ਕੁੰਮਾ ਮਸ਼ਕੀ ਜੀ, ਉਹਨਾਂ ਦੇ ਘਰੇ ਠਹਿਰੇ ਤੇ ਇਸੇ ਪਿੰਡ ਚੋਂ ਬ੍ਰਾਹਮਣ ਪਰਿਵਾਰ ਚੋਂ ਵਸਦੀ ਮਾਈ ਲਕਸ਼ਮੀ ਜੀ ਨੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਲਈ ਭੋਜਨ ਛਕਾਉਣ ਦੀ ਜੋ ਸੇਵਾ ਉਹ ਕੀਤੀ। ਇਹ ਹੈ ਜੀ ਬਾਹਰੀ ਦ੍ਰਿਸ਼ ਗੁਰਦੁਆਰਾ ਸਾਹਿਬ ਦਾ। ਇਹ ਯਾਦਗਾਰੀ ਗੇਟ ਬਾਬਾ ਕੁੰਮਾ ਮਸ਼ਕੀ ਗੁਰਦੁਆਰਾ ਸਾਹਿਬ ਦੀ। ਆਜੋ ਅੱਗੇ ਤੁਹਾਨੂੰ ਕਰਾਈਏ ਦਰਸ਼ਨ ਤੇ ਦਿਖਾਈਏ ਗੁਰਦੁਆਰਾ ਸਾਹਿਬ। ਇਹ ਹੈ ਜੀ ਕੁਛ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ। ਇੱਕ ਨਜ਼ਰ ਤੁਸੀਂ ਇਹਦੇ ਤੇ ਮਾਰੋ ਤੇ ਆਪਾਂ ਚੱਲਦੇ ਹਾਂ ਅੰਦਰ ਤੇ ਫਿਰ ਅੰਦਰ ਜਾ ਕੇ ਕਰਾਂਗੇ ਦਰਸ਼ਨ ਗੁਰਦੁਆਰਾ ਸਾਹਿਬ।
ਹਾਂਜੀ, ਇਹ ਹੈ ਜੀ ਦਰਬਾਰ ਸਾਹਿਬ ਦੀ ਐਂਟਰਸ ਤੇ ਇੱਥੇ ਇਹਨਾਂ ਨੇ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਲਾਈਆਂ ਹੋਈਆਂ, ਜੋ ਕਿ ਜਿਵੇਂ ਉਸ ਸਮੇਂ ਦੇ ਟਾਈਮ ਨੂੰ ਦਰਸਾਉਂਦੇ ਹੋਏ ਸਫਰੇ ਸ਼ਹਾਦਤ ਜੋ ਅੱਜ ਕੱਲ੍ਹ ਮਨਾਉਂਦੇ ਆ, ਉਹਨੂੰ ਦਰਸਾਉਂਦੇ ਹੋਏ ਪੜਾਅ ਦਰ ਪੜਾਅ ਜਿਵੇਂ ਜਾਂਦੇ ਆ, ਉਵੇਂ ਗੁਰਦੁਆਰੇ ਸਾਹਿਬ ਦੀ ਇੱਥੇ ਤਸਵੀਰਾਂ ਹੈ। ਆਓ ਅੰਦਰ ਦਰਬਾਰ ਸਾਹਿਬ ਦੇ ਕਰੀਏ ਦਰਸ਼ਨ ਤੇ ਕਰੀਏ ਯਾਦ ਨੂੰ ਤਾਜ਼ਾ। ਅੰਦਰ ਕੁਛ ਨਿਸ਼ਾਨੀਆਂ ਵੀ ਉਹਦੇ ਕਰਵਾਵਾਂਗੇ ਤੁਹਾਨੂੰ ਦਰਸ਼ਨ। ਆਜੋ। ਹਾਂਜੀ, ਕਰੋ ਦਰਬਾਰ ਸਾਹਿਬ ਦੇ ਦਰਸ਼ਨ। ਤੇ ਥੱਲੇ ਹੁੰਦਾ ਪ੍ਰਕਾਸ਼, ਇਹਦੇ ਉੱਤੇ ਹੈ ਜੋ ਉੱਥੇ ਸੁਖਾਸਨ ਕੀਤਾ ਜਾਂਦਾ। ਇਹਦੇ ਨਾਲ ਹੀ ਅੰਦਰ ਨਿਸ਼ਾਨੀਆਂ ਲਗਾਈਆਂ ਹੋਈਆਂ, ਆਓ ਦਿਖਾਈਏ। ਇਹ ਹੈ ਜੀ ਉਰੇ ਨਿਸ਼ਾਨੀਆਂ, ਜੋ ਕਿ ਤਲਵਾਰ, ਇੱਕ ਡੋਲ ਪਿਆ ਤੇ ਸਰਬਲੋਹ ਦਾ ਬਾਟਾ ਪਿਆ। ਇਹ ਅਲੱਗ-ਅਲੱਗ ਸਮੇਂ ਖੁਦਾਈ ਦੇ ਟਾਈਮ ਇਹ ਮਿਲੇ ਸੀਗੇ ਜੀ। ਤਲਵਾਰ ਦੋ ਹਜ਼ਾਰ ਇੱਕੀ ਚ, ਡੋਲ ਦੋ ਹਜ਼ਾਰ ਤੇਈ ਤੇ ਜੋ ਸਰਬਲੋਹ ਦਾ ਬਰਤਨ ਹੈ, ਇਹ ਜੇ ਸੀ ਬੀ ਆਪਰੇਟਰ ਨੂੰ ਕਿਸੇ ਨੂੰ ਖੁਦਾਈ ਵੇਲੇ ਇਹ ਮਿਲਿਆ ਸੀਗਾ ਜੀ। ਇਹ ਉਰੇ ਰੱਖੀਆਂ ਹੋਈਆਂ ਨਿਸ਼ਾਨੀਆਂ ਨੇ।
ਹਾਂਜੀ, ਆਪਾਂ ਕਰਵਾਏ ਤੁਹਾਨੂੰ ਦਰਸ਼ਨ ਪਹਿਲੇ ਅੰਦਰ ਤੇ ਉਸ ਤੋਂ ਉਪਰੰਤ ਇਹ ਹੈ ਸਾਹਮਣੇ ਮਾਈ ਲਕਸ਼ਮੀ ਜੀ ਲੰਗਰ ਹਾਲ। ਉਹ ਮਾਈ ਲਕਸ਼ਮੀ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਲੰਗਰ ਛਕਾਉਣ ਦੀ ਜੋ ਸੇਵਾ ਕੀਤੀ ਸੀ। ਇਹ ਦੇਖੋ ਜੀ ਇਤਿਹਾਸਕ ਸਥਾਨ ਬਾਰੇ, ਇਹਦੇ ਬਾਰੇ ਇਤਿਹਾਸ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ, ਪਰ ਇਹਦੇ 'ਚ ਖਾਸ ਗੱਲ ਇਹ ਸੀਗੀ ਜੀ, ਇਸ ਸਥਾਨ ਦੀ ਜੋ ਖੋਜ ਹੈ ਉਹ ਗੁਰੂ ਸਾਹਿਬ ਨੇ ਇਹਨਾਂ ਦੀ ਕਿਰਪਾ ਸਦਕਾ ਜੋ ਸੁਰਿੰਦਰ ਸਿੰਘ ਖਾਲਸਾ ਹੈ ਤੇ ਉਹਨਾਂ ਪਾਸੋਂ ਦੋ ਹਜ਼ਾਰ ਚਾਰ ਚ ਕਰਵਾਈ ਸੀਗੀ ਜੀ। ਤੇ ਬਾਰਾਂ ਜੁਲਾਈ ਦੋ ਹਜ਼ਾਰ ਸੱਤ ਦਿਨ ਵੀਰਵਾਰ ਉਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਪਹਿਲਾ ਪ੍ਰਕਾਸ਼ ਕਰਕੇ ਇਹ ਸਥਾਨ ਕਾਇਮ ਕੀਤਾ ਸੀ। ਇਹ ਹੈ ਜੀ ਭਾਵ ਕਹਿਣ ਦਾ ਕਿ ਦੋ ਹਜ਼ਾਰ ਚਾਰ ਚ ਬਾਬਾ ਜੀ ਦੀ ਕਿਰਪਾ ਸਦਕਾ, ਗੁਰੂ ਮਹਾਰਾਜ ਦੇ, ਗੁਰੂ ਗੋਬਿੰਦ ਸਿੰਘ ਜੀ ਦੇ, ਤੇ ਇੱਥੇ ਜੋ ਪ੍ਰਗਟ ਕਰਵਾਏ ਸੀ ਉਹਨਾਂ ਨੇ ਗੁਰਦੁਆਰਾ ਸਾਹਿਬ, ਤੇ ਉਸ ਤੋਂ ਉਪਰੰਤ ਦੋ ਹਜ਼ਾਰ ਸੱਤ 'ਚ ਇੱਥੇ ਪਹਿਲੀ ਵਾਰ ਪ੍ਰਕਾਸ਼ ਹੋਇਆ ਸੀ, ਜਦੋਂ ਬਿਲਡਿੰਗ ਦਾ ਕੰਮ ਵਗੈਰਾ ਚੱਲਦਾ ਸੀ। ਤੇ ਸੱਤ ਤੋਂ ਬਾਅਦ 'ਚ ਕਰੀਬ ਤਿੰਨ ਚਾਰ ਸਾਲ ਪਹਿਲੇ ਹੀ ਬਾਕੀ ਪਹਿਲੇ ਥੱਲੇ ਦਰਬਾਰ ਸਾਹਿਬ ਬਣਾਇਆ ਸੀ, ਫਿਰ ਉਸ ਤੋਂ ਬਾਅਦ 'ਚ ਉੱਪਰ ਗੁੰਮਟ ਵਗੈਰਾ ਜੋ ਵੀ ਬਣੇ ਹੈ ਮਹਾਰਾਜ ਦੇ, ਇਹ ਕਰੀਬ ਕਰੀਬ ਤਿੰਨ ਚਾਰ ਸਾਲ ਪਹਿਲੇ ਹੀ ਕਾਇਮ ਕੀਤੇ ਗਏ। ਇਹ ਸਾਰਾ ਆਲਾ ਦੁਆਲਾ ਤੁਸੀਂ ਦੇਖ ਲਓ ਇੱਕ ਵਾਰ। ਇਹ ਲੰਗਰ ਹਾਲ ਸਾਹਮਣੇ, ਇੱਧਰ ਹੈਗਾ ਜੀ ਦਰਬਾਰ ਸਾਹਿਬ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ। ਤੇ ਇਹ ਹੈ ਸਾਰਾ ਗੁਰਦੁਆਰਾ ਸਾਹਿਬ ਦਾ ਏਰੀਆ। ਲਓ ਜੀ, ਦਰਸ਼ਨ ਕਰੋ ਤੁਸੀਂ ਨਿਸ਼ਾਨ ਸਾਹਿਬ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਵਾਹਿਗੁਰੂ ਵਾਹਿਗੁਰੂ। ਇੱਕ ਇੱਥੇ ਬਣਿਆ ਹੋਇਆ ਜੀ ਛੋਟਾ ਜਿਹਾ ਜੋ ਛੰਨ ਟਾਈਪ ਬਣਾਇਆ ਹੋਇਆ।
ਇਹ ਹੈਗਾ ਜੀ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਇਹ ਛੋਟੀ ਜਿਹੀ ਛੰਨ ਬਣਾਈ ਗਈ ਸੀਗੀ, ਜਦੋਂ ਕਿਸਾਨੀ ਸੰਘਰਸ਼ ਚੱਲ ਰਿਹਾ ਸੀਗਾ ਦਿੱਲੀ ਦੀਆਂ ਬਰੂਹਾਂ 'ਤੇ, ਅਤੇ ਉਦੋਂ ਉਰੇ ਆਸੇ ਪਾਸੇ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਡਿਊਟੀਆਂ ਵਾਈਜ਼ ਮਤਲਬ ਇੱਥੇ ਗੁਰਦੁਆਰਾ ਸਾਹਿਬ ਤੋਂ ਹੀ ਕੂਚ ਕਰਦੇ ਹੁੰਦੇ ਸੀਗੇ ਦਿੱਲੀ ਲਈ। ਅਤੇ ਉਸ ਸਮੇਂ ਇਹ ਉਹਨਾਂ ਨੇ ਬਣਾਈ ਸੀਗੀ ਛੰਨ, ਜੋ ਕਿ ਇਹਦੇ 'ਤੇ ਲਿਖਿਆ ਹੋਇਆ ਸਪੈਸ਼ਲ ਕਿ ਇੱਥੇ ਉਹ ਰੈਣ ਬਸੇਰਾ ਕਰਦੇ ਸੀਗੇ, ਪਾਠ ਸਿਮਰਨ ਕਰਦੇ ਸੀ। ਅਤੇ ਇਹ ਉਸ ਸਮੇਂ ਦੀ ਯਾਦ ਨੂੰ ਵੀ ਇਹ ਤਾਜ਼ਾ ਕਰਦੀ ਹੈ, ਜਦੋਂ ਬਾਬਾ ਕੁੰਮਾ ਮਾਸ਼ਕੀ ਦੀ ਛੰਨ ਇੱਥੇ ਕਦੇ ਹੋਇਆ ਕਰਦੀ ਸੀਗੀ। ਅਤੇ ਉਹ ਉਰੇ ਇਹਨਾਂ ਨੇ ਲਿਖਿਆ ਹੋਇਆ ਉਦੋਂ ਦੇ ਸਮੇਂ, ਮਤਲਬ ਦੋ ਹਜ਼ਾਰ ਵੀਹ 'ਚ ਇੱਥੇ ਬਣਾਇਆ ਸੀਗਾ ਇਹ। ਉਦੋਂ ਇਹ ਲੰਗਰ ਹਾਲ ਵਗੈਰਾ ਇੱਥੇ ਨਹੀਂ ਸੀਗਾ, ਰਹਿਣ ਦਾ ਕੋਈ ਪ੍ਰਬੰਧ, ਇਸ ਚੱਕਰ 'ਚ ਇਹ ਬਣਵਾਇਆ ਸੀਗਾ ਜੀ। ਆਓ ਅੱਗੇ ਕਰੀਏ ਤੁਹਾਨੂੰ ਦਰਸ਼ਨ।
ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਸਾਰਾ ਤੁਹਾਨੂੰ ਮੈਂ ਦਿਖਾਇਆ ਆਲਾ ਦੁਆਲਾ। ਇਹ ਸੀਗੇ ਜੀ ਫਿਰ ਦਰਸ਼ਨ ਅੱਜ ਦੇ ਬਾਬਾ ਕੁਮਾ ਮਾਸ਼ਕੀ ਜੀ ਗੁਰਦੁਆਰਾ ਸਾਹਿਬ, ਯਾਦਗਾਰ ਤੇ ਇਤਿਹਾਸਕ ਸਥਾਨ। ਆਓ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮਿਲਾਂਗੇ ਅਗਲੀ ਕਿਸੇ ਵੀਡੀਓ ਦੇ ਵਿੱਚ ਜਲਦੀ।